ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਜਿਵੇਂ ਭਾਈ ਪਰਮਜੀਤ ਸਿੰਘ ਹੋਣਾਂ ਦੱਸਿਆ ਸੀ ਕਿ Bhai Hardeep Singh Nijjar ਉਹ ਸ਼ਖਸੀਅਤ ਸੀ ਜਿਹੜੀ ਕਿਸੇ ਵੀ ਇੱਕ ਧਿਰ ਦੀ ਨਾ ਹੋ ਕੇ ਸਾਰਿਆਂ ਦੀ, ਇਹ ਬੜੀ ਬਖੂਬੀ ਉਹਨਾਂ ਦੇ ਵਿੱਚ ਇਹ ਖੂਬੀ ਸੀ। ਔਰ ਇਹ ਗੱਲ ਮੈਂ ਮਹਿਸੂਸ ਵੀ ਕੀਤੀ ਆ ਉੱਥੇ ਕੈਨੇਡਾ ਦੀ ਧਰਤੀ ਤੇ ਜਾ ਕੇ। ਔਰ ਇਹ ਬਹੁਤ ਘੱਟ ਹੁੰਦਾ ਹੈ। ਜਿਹੜੀ ਚੀਜ਼ ਉਹਨਾਂ ਦੇ ਵਿੱਚ ਹੋਰ ਉੱਥੇ ਵੇਖਣ ਨੂੰ ਮਿਲੀ, ਉਹ ਇਹ ਕਿ ਜਿਹੜੇ ਸਾਡੇ ਇੱਥੋਂ ਵਿਦਿਆਰਥੀ ਜਾਂਦੇ ਆ ਨਾ, ਉਹਨਾਂ ਸਟੂਡੈਂਟਸ ਨੂੰ, ਉਹਨਾਂ ਵਿਦਿਆਰਥੀਆਂ ਨੂੰ ਉਸ ਸ਼ਖਸੀਅਤ ਨੇ, Bhai Hardeep Singh Nijjar ਨੇ ਇੱਕ ਮਾਂ ਵਾਂਗੂ ਪਾਲਿਆ ਹੈ। ਇਸ ਗੱਲ ਦੀ ਗਵਾਹੀ ਭਰਦੀ ਹੈ ਉੱਥੇ ਸੰਗਤ ਵੀ ਜਿਹੜੇ ਬੱਚੇ ਇੱਧਰੋਂ ਆਪਣੇ ਮਾਂ-ਬਾਪ ਨੂੰ ਛੱਡ ਕੇ ਗਏ ਸੀ ਤੇ ਜਿਹੜੇ ਉਸ ਏਰੀਆ ਦੇ ਵਿੱਚ ਜਾ ਕੇ ਵਸੇ, ਸਰੀ ਦੇ ਏਰੀਆ, ਡੈਲਟਾ ਸਰੀ ਦਾ ਜਿਹੜਾ ਏਰੀਆ ਹੈ ਸਾਰਾ ਵੈਨਕੂਵਰ ਦਾ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ Bhai Hardeep Singh Nijjar ਨੇ ਸਾਂਭਿਆ। ਸਭ ਤੋਂ ਵੱਡੀ ਸਮੱਸਿਆ ਉੱਥੇ ਸਟੂਡੈਂਟਸ ਨੂੰ ਇਹੋ ਹੀ ਆਉਂਦੀ ਹੈ ਪਹਿਲੇ ਦਿਨਾਂ ਦੇ ਵਿੱਚ ਜਾ ਕੇ ਵੀ ਕੰਮ ਨਾ ਮਿਲਣ ਦੇ ਕਾਰਨ ਰੋਟੀ ਪਾਣੀ ਦਾ ਜਾਂ ਰਹਿਣ ਸਹਿਣ ਦਾ ਖਰਚਾ ਜਿਹੜਾ ਉਹ ਬੜਾ ਵੱਧਦਾ ਹੈ। ਤੇ ਉਹ ਮੈਂ ਹੁਣ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਹ ਚੀਜ਼ ਵੇਖੀ ਹੈ ਵੀ ਉੱਥੇ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਪ੍ਰਸ਼ਾਦਾ ਇੱਕ ਥਾਂ ਦੇ ਉੱਤੇ ਬਣ ਕੇ ਤਿਆਰ ਕਰਕੇ ਪੈਕ ਕਰਕੇ ਰੱਖਿਆ ਜਾਂਦਾ ਸੀ ਵੀ ਜਿਹਨੂੰ ਵੀ, ਜਿਸ ਵੀ ਵਿਦਿਆਰਥੀ ਨੂੰ, ਸਟੂਡੈਂਟ ਨੂੰ ਚਾਹੀਦਾ ਆ, ਉਹ ਬੇਝਿਜਕ ਹੋ ਕੇ ਕਿਸੇ ਕੋਲੋਂ ਬਿਨਾਂ ਮੰਗੇ ਚੁੱਕ ਕੇ ਲਿਜਾ ਸਕਦਾ ਹੈ। ਇਹ ਉਸ ਸ਼ਖਸੀਅਤ ਦੀ ਖਾਸੀਅਤ ਹੈ। ਉਹ ਕੱਲਾ ਕੱਲਾ ਸਾਡੀ ਸਭਾ ਵਾਲਾ ਨਹੀਂ ਵੀ ਕੱਲਾ ਖਾਲਿਸਤਾਨ ਦੀ ਗੱਲ ਕਰਦਾ ਇਸ ਸਟੇਜ ਦੇ ਉੱਤੇ। ਉਹ ਇੱਕ ਅਸਲੀ ਸਿੱਖ ਵਾਲੀ ਜਿਹੜੀ ਪਹਿਚਾਣ ਜਾਂ ਇੱਕ ਸਿੱਖ ਦਾ ਜਿਹੜਾ ਕਿਰਦਾਰ ਸੀ, ਉਹ ਉਸ ਬੰਦੇ ਨੇ ਸਾਂਭ ਕੇ ਰੱਖਿਆ ਹੈ। ਤੇ ਇੱਕ ਉਹਨਾਂ ਗੱਲ ਦੱਸੀ, ਉੱਥੇ ਨਾ ਇੱਕ ਯਾਦਗਾਰੀ ਹਾਲ ਆ, ਹੁਣ ਉਹ Bhai Hardeep Singh Nijjar ਦੇ ਨਾਂ ਤੇ ਹੀ ਬਣ ਗਿਆ, ਪਰ ਉਹਨਾਂ ਦੇ ਜਿਉਂਦੇ ਜੀ ਉਹ ਬਣ ਰਿਹਾ ਸੀ, ਉਹਦੀ ਤਿਆਰੀ ਕਰਦੇ ਪਏ ਸੀ ਗੁਰਦੁਆਰਾ ਸਾਹਿਬ ਵੱਲੋਂ। ਤੇ ਉਹਦੇ ਵਿੱਚ ਜਦੋਂ ਕੰਮ ਚੱਲ ਰਿਹਾ ਸੀ ਤੇ ਉਹਦੇ 'ਚ ਨਿੱਕੇ ਮੋਟੇ ਜਿੱਦਾਂ ਲਾਈਟਿੰਗ, ਦੂਸਰਾ ਤੀਸਰਾ ਜਿਹੜਾ ਕੰਮ ਹੋਣਾ ਸੀ, ਇਹ ਕੰਮ ਹੋਣਾ ਸੀ। ਤੇ ਉਹ ਜਿਹੜੇ ਸੱਜਣ ਮਿੱਤਰ ਨੂੰ ਉਹਨਾਂ ਨੇ ਕਿਤੇ ਠੇਕਾ ਦੇਣਾ ਸੀ ਵੀ ਆ ਕੇ ਤੁਸੀਂ ਇਹ ਕੰਮ ਸਾਰਾ ਕਰੋ, ਉਹ ਜਦੋਂ ਆਇਆ ਤੇ ਉਹ ਹਾਲ ਦੇ ਵਿੱਚ ਉਹਨੇ ਕੰਮ ਕਰਨਾ ਸ਼ੁਰੂ ਕਰਤਾ। ਤੇ Bhai Hardeep Singh Nijjar ਵੀ ਉੱਥੇ ਸਾਰੀ ਦਿਹਾੜੀ ਉਹਦੇ ਨਾਲ ਸੇਵਾ ਕਰਾਉਂਦੇ ਰਹੇ, ਮਤਲਬ ਮੂੰਹ ਸਿਰ ਉਹਨਾਂ ਦਾ ਵੀ ਸਾਰਾ ਲਿਬੜਿਆ, ਉਹ ਜਿਵੇਂ ਇੱਕ ਲੇਬਰ ਕੰਮ ਕਰਦੀ ਹੁੰਦੀ ਨਾ, ਇਵੇਂ ਆਂਦੇ ਉੱਥੇ ਸਾਰੀ ਦਿਹਾੜੀ ਕੰਮ ਕਰਦੇ ਰਹੇ। ਤੇ ਸ਼ਾਮ ਨੂੰ ਜਦੋਂ ਉਹ ਬੰਦਾ ਜਿਹਨੇ ਉਹ ਸਾਰਾ ਠੇਕਾ ਕੀਤਾ ਸੀਗਾ, ਉਹ ਕਹਿੰਦਾ ਵੀ ਮੈਂ ਕਮੇਟੀ ਮੈਂਬਰਾਂ ਨੂੰ ਮਿਲ ਆਵਾਂ। ਤੇ ਉਹ ਦਫ਼ਤਰ 'ਚ ਗਿਆ, ਜਾ ਕੇ ਕਮੇਟੀ ਮੈਂਬਰਾਂ ਨੂੰ ਕਹਿੰਦਾ ਵੀ ਮੈਨੂੰ ਪ੍ਰਧਾਨ ਸਾਹਿਬ ਨੂੰ ਮਿਲਾ ਦਿਓ ਵੀ ਕੰਮ ਲਗਭਗ ਹੋ ਚੱਲਿਆ ਹੈ। ਤੇ ਉਹਨੂੰ ਉਹ ਬੰਦੇ ਕਹਿੰਦੇ ਵੀ ਪ੍ਰਧਾਨ ਸਾਹਿਬ ਤੇ ਉੱਥੇ ਹੀ ਤੇਰੇ ਕੋਲ ਹੀ। ਤੇ ਉਹ ਬੰਦਾ, ਮਤਲਬ ਤੁਸੀਂ ਵੇਖੋ ਵੀ ਇੰਨਾ ਉਸ ਬੰਦੇ ਦੀ ਸੇਵਾ ਭਾਵਨਾ ਤੋਂ ਇੰਪ੍ਰੈਸ ਹੋਇਆ ਵੀ ਯਾਰ, ਜਿਸ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਸਾਰੀ ਦਿਹਾੜੀ ਮੇਰੇ ਨਾਲ ਇੱਕ ਲੇਬਰ ਵਾਂਗੂ ਲੱਗਾ ਰਿਹਾ ਤੇ ਕੰਮ ਕਰਾਉਂਦਾ ਰਿਹਾ, ਉਸ ਬੰਦੇ ਨੇ ਉਸ ਹਾਲ ਦਾ 1 ਰੁਪਈਆ ਨਹੀਂ ਲਿਆ, ਉੱਥੇ ਛੱਡ ਗਿਆ। ਉਹ ਕਹਿੰਦਾ ਵੀ ਨਹੀਂ ਯਾਰ, ਇਹ ਮੇਰੀ ਵੀ ਸੇਵਾ ਹੈ।
ਸਤਿ ਸ੍ਰੀ ਅਕਾਲ। ਮਤਲਬ ایہو جیہیاں نکیاں نکیاں خوبیاں سی جیہڑیاں نا اس بندے دیاں، بھائی ہردیپ سنگھ نجر دیاں، ایہہ اوہی اوہدے جیون دے وچ کمائی ہی اوہنوں اینا مان ستکار دے رہی ہے وی اج کلے سکھ ہی نہیں، پوری دنیا دے وچ ਸ਼ਹੀਦ Bhai Hardeep Singh Nijjar ਦੀ ਗੱਲ ਹੋ ਰਹੀ۔ ایہہ کوئی اوویں نہیں ہو جاندا۔ ਸ਼ਹੀਦ ہوندے نیں، ਸਾਰੇ ستکارت ہوندے نیں، پر ایہہ برلے ٹاویں ہوندے نیں جیہڑے سکھ سنگھرش نوں، ਸਿੱਖਾਂ ਦੀ ਪਹਿਚਾਣ ਨੂੰ ਇੰਟਰਨੈਸ਼ਨਲ ਪੱਧਰ ਤੇ لے جاندے تے اوہناں دی کمائی ہوندی۔ تے اوہ ਕਮਾਈ Bhai Hardeep Singh Nijjar ਨੇ ਆਪਣੀ ਜ਼ਿੰਦਗੀ ਦੇ ਵਿੱਚ کیتی سی، ਕਮਾਈ سی، تاں ਸਾਡੀ گل اج ਸਿੱਖਾਂ ਦੇ ਇੰਟਰਨੈਸ਼ਨਲ ਪੱਧਰ ਤੇ ਹੋ ਰਹੀ ਹੈ। ਤੇ اوہ جیہڑی گل ہن ਇੰਟਰਨੈਸ਼ਨਲ ਲੈਵਲ ਤੇ ਹੋ ਰਹੀ ਹੈ ਸਾਡੀ, اوہدے ਬਾਰੇ ہن ਸਾਡੀ ਜ਼ਿੰਮੇਵਾਰੀ ਬੜੀ ਸੀਰੀਅਸਨੈਸ ਵਾਲੀ ਬਣਦੀ। ایہہ میرا نجی تجربہ ہے، جیہڑی چیز میں محسوس کردا ہاں وی جنے وی ایہہ ملک جس طریقے دے نال Bhai Hardeep Singh Nijjar دی گل کر رہے نیں اور ਖਾਲਿਸਤਾਨ اک وار فیر ਦੁਨੀਆ ਦੇ ਬੁੱਲ੍ਹਾਂ ਦੇ ਉੱਤੇ, اوہدے وچوں ਸਾਨੂੰ ایہہ گل ایمانداری ਦੇ ਨਾਲ ਮੰਨਣੀ ਪئے گی وی کتے نہ کتے جنی زیادہ ڈونگھی ڈپلومیسی ਸਾਡੀ اوہناں ਮੁਲਕਾਂ ਦੇ ਨਾਲ چاہیدی سی نا، اجے اسیں اس ਲੈਵਲ ਤੇ ਕਾਮਯਾਬ نہیں ہوئے۔ ایہہ ਸ਼ਹੀਦ ਦਾ ਡੁੱਲ੍ਹਿਆ ਹੋਇਆ ਖੂਨ ਆ تے اس ਖੂਨ ਦਾ ਰੰਗ ਆ جیہڑا اج وی 1 ਸਾਲ ਬਾਅਦ ਵੀ Bhai Hardeep Singh Nijjar ਦੁਨੀਆ ਦੀ ਸਟੇਜ ਦੇ ਉੱਤੇ ਵਿਚਾਰਿਆ ਜਾ ਰਿਹਾ। ਪਰ ਦੋ ਕੇਸ ਪਿਛਲੇ 1 ਸਾਲ ਦੇ ਵਿੱਚ ਬੜੇ ਅਹਿਮ ਆਏ, اک Bhai Hardeep Singh Nijjar ਦਾ, اک US ਦੇ ਵਿੱਚ ਪੰਨੂ ਦਾ ਤੇ ਤੀਸਰਾ ਭਾਈ ਅਵਤਾਰ ਸਿੰਘ ਖੰਡੇ ਦਾ ਤੇ ਚੌਥਾ ایہناں توں ਪਹਿਲਾਂ ਸੀਗਾ ਭਾਈ ਪਰਮਜੀਤ ਸਿੰਘ ਪੰਜਵੜ ਦਾ। ایہہ 1 ਸਾਲ ਦਾ ਵਕਫਾ ਆ ਪਿਛਲੇ 1 ਸਾਲ ਦਾ, ਜਦੋਂ ਅਸੀਂ ایہہ ਚਾਰ ਸਿੰਘ ਗਵਾਏ ਨੇਂ, ਜਿਨ੍ਹਾਂ ਨੂੰ ਇੰਡੀਆ ਨੇ ਸ਼ਹੀਦ ਕੀਤਾ ਹੈ। ਹੁਣ ਉਹਦੇ ਚੋਂ جیہڑی ਚੀਜ਼ ਆਈ ਆ ਕਿ ਭਾਈ ਪਰਮਜੀਤ ਸਿੰਘ ਪੰਜਵੜ ਦੇ ਕੇਸ ਦੇ ਵਿੱਚ ਬੇਸ਼ੱਕ ਪਾਕਿਸਤਾਨ ਸਾਡਾ ਗੁਆਂਢੀ ਆ ਔਰ ਇੱਕ ਸਮੇਂ ਦੇ ਉੱਤੇ ਉਹਨੇ ਸਾਨੂੰ ਸਾਂਭਿਆ ਵੀ ਤੇ ਸਾਡਾ ਸਾਥ ਵੀ ਦਿੱਤਾ, ਸਹਿਯੋਗ ਵੀ ਦਿੱਤਾ, ਪਰ ਇਸ ਵਾਰ ਉਹਨੇ ਨਿਰਾਸ਼ ਵੀ ਕੀਤਾ ਵੀ ਜਿਸ ਤਰੀਕੇ ਦੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਦਾ ਕੇਸ ਦੁਨੀਆ ਦੇ ਵਿੱਚ ਲਿਆਉਣਾ ਚਾਹੀਦਾ ਸੀ, ਪਾਕਿਸਤਾਨ ਨਹੀਂ ਲੈ ਕੇ ਆਇਆ। ਭਾਈ ਅਵਤਾਰ ਸਿੰਘ ਖੰਡੇ ਨੂੰ ਉੱਥੇ ਭੇਦ ਭਰੀ ਹਾਲਾਤ ਦੇ ਵਿੱਚ ਮੌਤ ਹੁੰਦੀ ਆ ਉਹਦੀ। ਉਹ ਤੋਂ ਬਾਅਦ ਇੰਗਲੈਂਡ ਵੀ ਚੁੱਪ ਆ, ਉਹਨੇ ਵੀ ਨਿਰਾਸ਼ ਕੀਤਾ। ਹਾਲਾਂਕਿ ਇੰਗਲੈਂਡ ਦੀ ਧਰਤੀ ਉਹ ਧਰਤੀ ਆ, ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਜਾਣਦੇ ਨੇ ਕਿ ਜਦੋਂ 84 ਦੇ ਵਿੱਚ ਸਾਡੇ ਤੇ ਹਮਲਾ ਹੋਇਆ ਦਰਬਾਰ ਸਾਹਿਬ ਦੇ ਉੱਤੇ, ਤੇ ਖਾਲਿਸਤਾਨ ਦੇ ਸੰਘਰਸ਼ ਨੂੰ ਆਪਣੇ ਮੋਢਿਆਂ ਤੇ ਚੁੱਕਣ ਵਾਲੇ ਜਿਹੜੇ ਸਿੰਘ ਸੀ, ਜੇਹੜੀਆਂ ਜਥੇਬੰਦੀਆਂ ਸੀ, ਉਹ ਇੰਗਲੈਂਡ ਦੇ ਵਿੱਚ। ਉਹਨਾਂ ਸਮਿਆਂ ਦੇ ਵਿੱਚ ਇੰਗਲੈਂਡ ਦੀ ਸੰਗਤ ਨੇ ਔਰ ਸਿੱਖ ਜਥੇਬੰਦੀਆਂ ਨੇ ਖਾਲਿਸਤਾਨ ਦਾ ਝੰਡਾ ਚੁੱਕੀ ਰੱਖਿਆ।
ਪਰ ہن ਪਿਛਲੇ 40 ਸਾਲ ਦੇ ਵਕਫੇ ਦੇ ਵਿੱਚ ਜਾਂਦਿਆਂ ਜਾਂਦਿਆਂ جیہڑی ایہہ اک گھٹنا ਵਾਪਰੀ ਭਾਈ ਖੰਡੇ ਵਾਲੀ, اوہدے وچ ਇੰਗਲੈਂਡ ਦੀ ਸਰਕਾਰ ਨੇ ਵੀ ਸਾਨੂੰ ਨਿਰਾਸ਼ ਕੀਤਾ। ਤੇ ਸਾਨੂੰ ਧੰਨਵਾਦ ਕਰਨਾ ਚਾਹੀਦਾ। ਬੇਸ਼ੱਕ ਮੈਂ ਨਾ ਇੱਕ ਆਪਣੇ ਨੌਜਵਾਨਾਂ 'ਚ ਬੜੀ ਸਾਡੀ ਸਮੱਸਿਆ ਹੈ, ਅਸੀਂ ਮੂਵਮੈਂਟ ਨੂੰ ਬੜੀ ਇੱਕ ਸੀਮਤ ਜਿਹੀ ਸੇਧ ਦੇ ਵਿੱਚੋਂ ਦੀ ਕੱਢਦੇ ਹਾਂ ਵੀ ਜਿਹੜਾ ਐਦਾਂ ਚੱਲੂ ਉਹੀ ਖਾਲਿਸਤਾਨੀ, ਬਾਕੀ ਕੋਈ ਖਾਲਿਸਤਾਨੀ ਨਹੀਂ। ਤੇ ਅਸੀਂ ਸਪੋਰਟ ਵੀ ਕਹਿੰਦੇ ਵੀ ਉਹਦੀ ਲੈਣੀ ਹੈ ਜਿਹੜਾ ਪੰਜਾਂ ਬਾਣੀਆਂ ਦਾ ਨਿਤਨੇਮੀ ਹੋਊਗਾ ਤੇ ਸਾਡੇ ਵਾਂਗੂ ਦਾੜ੍ਹਾ ਪ੍ਰਕਾਸ਼ ਤੇ ਗਾਤਰਾ ਗਲ ਪਾਇਆ ਹੋਊ। ਸਾਰੀ ਦੁਨੀਆ ਨੇ ਨਹੀਂ ਇਹ ਕੰਮ ਕਰਨਾ, ਇਹ ਗੱਲ ਮੰਨ ਲਓ। ਸਾਰੀ ਦੁਨੀਆ ਨੇ ਸਿਰਾਂ ਦੇ ਉੱਤੇ ਦਸਤਾਰੇ ਨਹੀਂ ਸਜਾਉਣੇ। ਅਸੀਂ ਇਸੇ ਇੱਕ ਆਪਣੀ ਸੋਚ ਦੇ ਵਿੱਚ ਅਸੀਂ ਪਹਿਰਾ ਦੇਣਾ ਆਪਣੀ ਇਸ ਆਈਡੀਓਲੋਜੀ ਤੇ। ਪਰ ਜੇ ਵੈਸਟ ਦੇ ਮੁਲਕ ਸਾਡੇ ਇਸ ਕਲਚਰ ਦੇ ਨਾਲ ਮੇਲ ਨਹੀਂ ਖਾਂਦੇ, ਤੇ ਸਾਡੇ ਨੌਜਵਾਨਾਂ ਨੇ ਜਿਹੜੇ ਨਵੇਂ ਨਵੇਂ ਅਜੇ ਮੇਰੇ ਵਰਗੇ ਖਾਲਿਸਤਾਨ ਦੇ ਰਾਹ ਤੇ ਤੁਰੇ ਆ, ਉਹਨਾਂ ਨੇ ਉਹ ਵੈਸਟ ਨੂੰ ਗਾਲਾਂ ਕੱਢੀਆਂ, ਉਹ ਮੰਦਾ ਮਾੜਾ ਆਖਿਆ ਵੀ ਨਹੀਂ ਜੀ, ਸਾਡੀ ਤੇ ਇਹਨਾਂ ਦੇ ਨਾਲ ਰਾਸ ਰਲ ਹੀ ਨਹੀਂ ਸਕਦੀ। ਪਰ ਤੁਸੀਂ ਕਮਾਲ ਵੇਖੋ ਵੀ ਉਹ ਦੋ ਮੁਲਕ, ਕੈਨੇਡਾ ਤੇ ਅਮਰੀਕਾ, ਉਹ ਦੋਵੇਂ ਖਾਲਿਸਤਾਨੀ ਚਿਹਰਿਆਂ ਦੇ ਮਗਰ ਜਿਸ ਤਰੀਕੇ ਨਾਲ ਖੜ੍ਹੇ ਨੇ, ਕੀ ਸਾਡਾ ਫਰਜ਼ ਹੁਣ ਉਹਨਾਂ ਨੂੰ ਸਿਰਫ ਗਾਲਾਂ ਕੱਢਣ ਤੇ ਬਣਦਾ? ਮੈਂ ਤਾਂ ਕਹਿ ਰਿਹਾ ਮੂਵਮੈਂਟ ਨੂੰ ਸੀਰੀਅਸਨੈਸ ਦੇ ਨਾਲ ਵੇਖੀਏ। ਬਹੁਤ ਸਾਰੇ ਮੁਲਕ ਹੋਣਗੇ ਜਿਹੜੇ ਕਾਮਰੇਡੀ ਵਿਚਾਰਧਾਰਾ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਬਹੁਤ ਸਾਰੇ ਉਹ ਹੋਣਗੇ ਜਿਹੜੇ ਈਸਾਈਅਤ ਨੂੰ ਮੰਨਣ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਸਾਰਿਆਂ ਦਾ ਆਪੋ ਆਪਣਾ ਧਰਮ ਹੈ, ਆਪੋ ਆਪਣੀ ਸੋਚ ਆ, ਆਪੋ ਆਪਣੀ ਆਈਡੀਓਲੋਜੀ। ਤੇ ਇਹੀ ਸਿੱਖੀ ਦੀ ਖੂਬਸੂਰਤੀ ਹੈ ਵੀ ਜਿਹੜਾ ਜੋ ਹੈਗਾ ਅਸੀਂ ਉਹਨੂੰ ਪ੍ਰਵਾਨ ਕਰਦੇ ਹਾਂ। ਸੋ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਦੋਵਾਂ ਮੁਲਕਾਂ ਨੇ ਸਾਡੀ ਬਾਂਹ ਫੜੀ ਆ, ਕੈਨੇਡਾ ਨੇ ਤੇ ਅਮਰੀਕਾ ਨੇ, ਉਹਦੇ ਲਈ ਸਾਨੂੰ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਪਰ ਉਹਦੇ ਨਾਲ ਨਾਲ ਹੀ ਕਈ ਵਾਰੀ ਨਾ ਅਸੀਂ ਆਪਣੀ ਝੋਲੀ ਦੇ ਵਿੱਚ ਬਹੁਤ ਸਾਰੀਆਂ ਉਹ ਵੀ ਗੱਲਾਂ ਪਾ ਲੈਂਦੇ ਜਿਹੜੀਆਂ ਸਾਡੇ ਕਰਕੇ ਹੋਈਆਂ ਨਹੀਂ ਹੁੰਦੀਆਂ, ਸਾਡੇ ਕਰਕੇ ਨਹੀਂ ਹੋਈਆਂ ਹੁੰਦੀਆਂ, ਪਰ ਅਸੀਂ ਉਦਾਂ ਹੀ ਫੁੱਲ ਕੇ ਅੰਦਰੋਂ ਤੇ ਆਪਣੀ ਝੋਲੀ 'ਚ ਪਾ ਲੈਂਦੇ ਵੀ ਸਾਡੇ ਕਰਕੇ ਹੋਈਆਂ। ਤੇ ਮੈਂ ਇਹ ਮੰਨਦਾ ਕਿ Bhai Hardeep Singh Nijjar ਦਾ ਕੇਸ ਕੋਈ ਸਾਡੀ ਕਾਮਯਾਬੀ ਨਹੀਂ ਹੈਗੀ ਕੌਮ ਦੀ, ਇਹ ਉਸ ਸਿੰਘ ਦੀ ਆਪਣੀ ਕਮਾਈ ਸੀ। ਜੇ ਸਾਡੀ ਕਾਮਯਾਬੀ ਹੁੰਦੀ ਨਾ ਕੌਮੀ ਰੂਪ ਦੇ ਵਿੱਚ, ਮੈਂ ਆਪਣੇ ਸਿੱਖ ਡਾਇਸਪੋਰਾ ਨੂੰ ਵੀ ਅਪੀਲ ਕਰਨੀ ਚਾਹੁੰਦਾ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਣੀ, ਪ੍ਰੋਗਰਾਮ ਪਹੁੰਚਣਾ ਹੈ। ਉਹਨਾਂ ਨੇ ਜਿੰਨੀ ਅਜੇ ਤੱਕ ਮਿਹਨਤ ਮੁਸ਼ੱਕਤ ਕੀਤੀ ਹੈ, ਉਹ ਸਿਰ ਮੱਥੇ। ਮੈਂ ਤਾਂ ਹੀ ਪਹਿਲਾਂ ਵੀ ਕਿਹਾ ਵੀ ਯੂਕੇ ਦੀ ਸੰਗਤ ਤੁਸੀਂ ਵੇਖੋ ਵੀ ਉਸ ਸਮਿਆਂ ਦੇ ਵਿੱਚ ਖਾਲਿਸਤਾਨ ਦਾ ਝੰਡਾ ਚੁੱਕਣ ਦਾ ਸਿਹਰਾ ਉਹਨਾਂ ਦੇ ਸਿਰ ਤੇ ਬੱਝਦਾ ਆ, ਔਰ ਜਿਸ ਤਰੀਕੇ ਨਾਲ ਸਿੱਖਾਂ ਦੀ ਪਹਿਚਾਣ ਉਹਨਾਂ ਨੇ ਇੰਟਰਨੈਸ਼ਨਲਾਈਜ਼ ਕੀਤੀ ਆ, ਉਹਦੇ ਲਈ ਉਹ ਵਧਾਈ ਦੇ ਪਾਤਰ ਨੇ। ਪਰ ਕਿਤੇ ਨਾ ਕਿਤੇ ਅਸੀਂ ਇੱਕ ਚੀਜ਼ ਦੇ ਵਿੱਚ ਅਜੇ ਕਾਮਯਾਬ ਨਹੀਂ ਹੋ ਪਾਏ, ਉਹ ਹੈਗੀ ਸਾਡੀ ਡਿਪਲੋਮੈਸੀ। ਉਹਨਾਂ ਮੁਲਕਾਂ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਮੁਲਕਾਂ ਦੇ ਜਿਹੜੇ ਡਿਪਲੋਮੈਟਿਕ ਪਰਸਨਸ ਨੇ, ਜਿਹੜੀਆਂ ਡਿਪਲੋਮੈਟਿਕ ਪੋਜੀਸ਼ਨਸ ਨੇ, ਉਹਦੇ ਵਿੱਚ ਅਸੀਂ ਅਜੇ ਅਸਰ ਨਹੀਂ ਰਖਾ ਪਾਏ। ਔਰ ਇਸ ਗੱਲ ਦੀ ਗਵਾਹੀ ਭਰਦੀ ਆ, ਤੁਸੀਂ ਵੇਖੋ, ਇਹ ਸਾਡੀ ਤਰਾਸਦੀ ਆ ਕਿ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਤੋਂ ਬਾਅਦ ਮਾਤਾ ਜੀ ਨੂੰ ਤੇ ਭੈਣ ਨੂੰ ਵੀਜ਼ਾ ਨਹੀਂ ਦਵਾ ਸਕੇ ਅਸੀਂ। ਤੇ ਅਸੀਂ ਉਦਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ایہہ جے دوا جاندے تے ایہہ سی ساڈی ڈپلومیسی دی کاਮਯਾਬੀ۔ پر جے نہیں دوا سکے تے فیر ਸਾਨੂੰ مننا پئے گا نا کتے نہ کتے ساڈا فیلیئر ہیگا۔ تے ایہہ جیہڑا فیلیئر آ ساڈا، جے ایہنوں سکسیس دے وچ بدلنا اے، کاਮਯਾਬੀ چ بدلنا اے، تے ایہدے لئی کم کرنا پینا اے۔ گھر بیٹھیاں کسے نے آ کے ساڈی بانہہ نہیں پھڑنی۔ سو جیہڑے ودیشاں دے وچ سکھ بیٹھے نیں، میری اوہناں نوں بینتی اے، اس چیز دے لئی میچیور ہو، سیریس ہو، اپنا نشانہ، اپنا سنگھرش جیہڑا اے، تسیں اوہ نہ رکھو جیہڑا پنجاب والیاں دا اے۔ میں ایہہ چیز باہر جا کے وی محسوس کیتی اور اوہناں نوں کہیا وی ایہہ گل وی تہاڈا ہن ایکٹیوزم اوہ ہوندا جا رہیا جیہڑا اصل چ پنجاب دا ہونا چاہیدا۔ ایہہ پروٹیسٹ، ایہہ مظاہرے، ایہہ سرکاراں ਦੇ خلاف نترنا، کھلونا، ٹھیک اے تسیں کردے او، میں اوہناں نوں ماڑا نہیں کہہ رہیا، پر ایہہ سارے کم پنجاب والیاں دے نیں اور اسیں کردے آں۔ تے جے ودیشاں دے وچ بیٹھے سکھ نے وی اوہی کجھ کرنا جو پنجاب والے کر رہے نیں، تے فیر زمین دا تے اسمان دا کی فرق رہیا ساڈے واسطے؟ سو اوہناں دی ڈیوٹی جتھے ایہہ سارا کجھ کرن دی، اوہدے نال نال اوہناں دیاں سرکاراں دے وچ رشتے بناؤن دی وی۔ تے میں تاں کہہ رہیا وی انگلینڈ دے وچ جے ساڈے شہید دے پروار نوں اسیں ویزا نہیں دوا سکے، تے اسیں خالصتان دی گل دنیا دے وچ جیہڑی ہو رہی، اوہنوں اپنی جھولی دے وچ پاؤن بہیے، تے ایہہ ساڈا بھلیکھا اے۔ سو سانوں اوہ ملک اپنے مگر کھڑے کرنے پین گے، اوہناں دے نال سانوں ریلیشن بناؤنے پین گے۔ اور تسیں ویکھو، اک ہور اگلی کمال دی گل اے جیہڑی ایسے کیس دے وچ آؤندی، میں سمیں دی سیمتا نوں سمجھدا ہویا اپنی گل جیہڑی آ سماپت کرنی آ۔ جیہڑے ملک نیں، UN دے وچ ساڈی گل کیویں ہوؤگی؟ UN ਦੇ وچ منڈ جا کے نہیں بول سکدا۔ UN ਦੇ وچ جا کے کوئی ہور سکھ ایداں ہی نہیں جا کے بول سکدا وی آؤ جی، تہانوں سکھ نوں اسیں موقع دتا تے سٹیج تے چڑھ کے بول دیو۔ آہ موجودہ سمیں دے وچ اک جیہڑا تسیں اوہ پیلسٹائن والا سارا کیس ویکھو، اجے پیلسٹائن نوں اک ملک دی مانتا نہیں دتی بہت سارے ملکاں نے۔ اوہناں دا کیس UN دے وچ کون لے کے گیا؟ اک ملک لے کے گیا۔ ایہہ آ گل جیہڑی سانوں سمجھنی چاہیدی اے۔ ہوا چ گلاں کیتیاں خالصتان نہیں گا بننا۔ UN ਦੇ وچ اک ملک ہی جا سکدا اے، تے سانوں کوئی نہ کوئی ملک اپنے مگر کھلارنا پئے گا جیہڑا UN دے وچ ਜਾ ਕੇ پنجاب دی، سکھاں دی گل کرے۔ جے Bhai Hardeep Singh Nijjar دی گل ہو رہی آ تے تسیں جاں سانوں ایہہ مننا پئے گا، جاں پنوں دی گل ہو رہی آ تے اوہدے چ اک بریکی آ۔ کینیڈا دی سرکار ایہہ تے کہہ رہی آ وی تسیں بھائی نجر نوں شہید کیتا، پر اوہدے چ اک شبد ورتدے آ، کینیڈین سکھ۔ مطلب اوہ کینیڈین سٹیزن دے مگر کھلوتے نیں۔ ہزاراں بندے تے پنجاب چ وی مرے نیں، اوہدے مگر تے کینیڈا کھلوتا نہیں۔ بھائی پنوں والے کیس دے وچ، گرپتونت والے پنوں دے وچ اوہ کہندے نیں امریکن سٹیزن نوں مارن دی کوشش ہون لگی۔ اوہ ایہہ نہیں کہندے وی اک سکھ جاں خالصتانی نوں مارن لگے، اوہ کہندے اک امریکن سٹیزن نوں مارن لگے۔
ساڈی کامیابی اودن آ جدن ایہہ ملک پنجاب دے وچ ہو رہیاں ساਡੀਆਂ ودھیکیاں دی گل کرن لگن گے۔ اجے بھائی نجر دی گل ہو رہی، پنوں دی گل ہو رہی اے، کھنڈے دی گل ہو رہی اے، پنجوڑ دی گل ہووے، اجے ساڈے مسئلیاں دی گل ہونی نہیں شروع ہوئی۔ تے ساڈی کامیابی ودیشاں دے وچ بیٹھے سکھاں دی اودن آ جدن ساਡੇ پنجاب دے مسئلیاں دی گل ایہناں ملکاں دے وچ ہونی شروع ہووے۔ تے اوہدے لئی ضروری اے ساڈے ایہناں دے نال ریلیشن بننے چنگے۔ سو میں تاں ایہہ کہہ رہیا بڑی عزت مان ستکار دے نال ودیشاں دے ملک دے وچ وسدے ਸਿੱਖਾਂ ਨੂੰ خاص کر کے وی ذمہ واری نوں تھوڑا براڈ کرو۔ ایہہ بھاری اے ذمہ واری تہاڈے سر دے اتے۔ جدن ایہہ ملک پنجاب دی سمسیا نوں UN ਦੇ وچ لے کے جان گے، اودن ساڈے ڈائسپورا دی کامیابی آ۔ اجے تاں ایہناں شہیداں دا خون رنگت لیا رہیا آ۔ ساڈے کیتے ہوئے کم اجے اس لیول تے نہیں گئے۔ سو سانوں اپنے کم اس ਲੈਵਲ ਤੇ ਲੈ ਕੇ ਜਾਣੇ پین گے۔ اور جدوں اک ملک بندا آ یا اک ملک کم کردا اے نا، تے تسیں ویکھو کیویں کردا۔ انڈیا آ، انڈیا نے اک ہور ایہدے وچ ساڈے پنتھ دی ویکھو، اسیں کتھے کھڑے آں تے انڈیا کتھے کھڑیا۔ ساڈے پنتھ دے وچ جدوں تک بندہ مرن تک وی پورا ساری زندگی خالصتانی نہ بنیا رہوے، اسیں کہندے وی ایہہ سکھ ہے ای نہیں اونا چر۔ جے میں کہندا وی ساڈے ਬੰਦੇ یا ساڈے حق دے وچ کوئی اک واری وی ਖਾਲਿਸਤਾਨ ਜ਼ਿੰਦਾਬਾਦ ਦਾ ਨਾਅਰਾ ਮਾਰੇ نا، تے سانوں اوہنوں وی عزت مان ستکار دینا چاہیدا اے۔ کیوں آ؟ تسیں انڈیا دا کم ویکھو، جنرل گردیپ براڑ آ، جیہنے 84 دے وچ ساڈے تے حملہ کیتا۔ انڈیا نے اوہدے کولوں ساڈے ورودھ اکو ای کم لیا۔ ساڈے واسطے بے شک اوہ اکو کم ای ساریاں نالوں وڈا آ وی اوہنے دربار صاحب تے حملہ کیتا، پر تسیں انڈیا دی نظر نال ویکھو گے تے اوہنے اکو واری کم لیا نا اوہدے کول وی جا توں سکھاں نوں سبق سکھا، باقی جیہڑے کیتے ہون گے اوہ وکھرے۔ پچھلے 40 سالاں توں جنرل گردیپ براڑ نوں VIP security دے کے تے انڈیا سانبھی بیٹھا اے۔ صرف کاہدے واسطے؟ وی اوہنے اک واری میرے کہن تے کم کیتا۔ ایہہ آ کسے ملک دا کم وی اوہدا بندہ بھاویں اک واری اوہدے کم آیا ہووے، اگلے سانبھ لیندے نیں۔ تے اسیں، ساڈی جیہنے مطلب ساری زندگی قوم دے لیکھے لا تی ہووے، اک واری وچارا ماڑا موٹا ایدھر اودھر ہو جائے نا، اسیں جیہی تیہی پھیر کے رکھ دیندے بندے دی۔ ایداں نہیں ہونا چاہیدا۔ دوسرا کیس تسیں ویکھو فیر، جنہاں زندگیاں لائیاں، سمیدھ سینی آ، اوہنے اپنی زندگی لا تی سکھاں نوں ختم کرن دے لئی۔ اوہنوں اسیں پنجاب دا بچڑ وی کہندے، KPS گل نوں وی۔ ہن تسیں ویکھو وی سمیدھ سینی اج وی جیوندا، گل تے چلو نہیں ہیگا، سمیدھ سینی اج وی سٹیٹ دی سیکیورٹی دے وچ سٹیٹ نے سانبھیا آ۔ دسو کسے جیل دے وچ گیا ہن؟ اوہتے کوئی ہویا کوئی کم، اوہتے کوئی کارروائی ہوئی ہووے؟ ساڈے سکھاں دے کیساں دی تے کی ہونی، جیہڑے اوہنے پرسنل ਬੰਦੇ مارے، اوہناں لئی وی سرکار نے اوہنوں ہتھ نہیں پایا۔
ایداں سانبھدی اے سٹیٹ۔ تے ہن جیہڑا سامنت گوئل، جیہنے Bhai Hardeep Singh Nijjar ਦਾ ਕਤਲ ਕਰਵਾਇਆ, جیہڑا ਰਾਅ ਦਾ ਚੀਫ ਸੀ, ਜਿਹਨੇ ਪੰਨੂ ਵਾਲਾ ਕੇਸ ਸਾਰਾ ਰਚਿਆ ਸੀ, ਜਿਹਨੇ ਬਾਕੀ ਸਿੰਘਾਂ ਦੀ ਅਸੈਸੀਨੇਸ਼ਨ ਕਰਵਾਈ, ਇਹ ਹੁਣ ਉਸੇ ਲੜੀ ਦੇ ਵਿੱਚ ਸਟੇਟ ਨੇ ਸਾਮੰਤ ਗੋਇਲ ਵੀ ਸਾਂਭ ਲਿਆ VIP security ਦੇ ਵਿੱਚ। ਐਵੇਂ ਸਾਂਭਦੀ ਸਟੇਟ ਆਪਣੇ ਬੰਦੇ, ਤੇ ਅਸੀਂ ਅਜੇ ਬੜੀਆਂ ਹਵਾ 'ਚ ਗੱਲਾਂ ਕਰਦੇ। ਸੋ ਮੈਂ ਵਾਰ-ਵਾਰ ਤੁਹਾਨੂੰ ਇਹ ਅਪੀਲ ਕਰਦਾ ਹਾਂ ਵੀ ਅਸੀਂ ਆਪਣੀ ਸਟਰਗਲ ਨੂੰ ਸੀਰੀਅਸ ਹੋ ਕੇ ਸੋਚੀਏ, ਗੰਭੀਰ ਹੋਈਏ ਇਹਦੇ ਬਾਰੇ। ਐਵੇਂ ਹਵਾ 'ਚ ਖਿਆਲੀ ਮਹਿਲ ਨਾ ਬਣਾਇਆ ਕਰੀਏ। ਜੇ ਤੇ ਮਨ ਹੀ ਬਹਿਲਾਉਣਾ ਆ, ਦਿਲ ਨੂੰ ਬਸ ਤਸੱਲੀ ਦੇਣੀ ਆ, ਫਿਰ ਜਿੰਨਾ ਦੇ ਮਰਜ਼ੀ ਮਹਿਲ ਬਣਾਈ ਜਾਈਏ। ਪਰ ਗਰਾਊਂਡ ਦੀ ਰਿਐਲਿਟੀਜ਼ ਨੂੰ ਸਮਝਦੇ ਹੋਏ ਸਾਨੂੰ ਆਪਣਾ ਸੰਘਰਸ਼ ਉਲੀਕਣਾ ਚਾਹੀਦਾ ਹੈ। ਔਰ ਮੈਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਨੂੰ ਇਹ ਅਪੀਲ ਕਰਦਾ ਕਿ ਭਰਾਵੋ, ਜਿੱਥੇ ਤੁਸੀਂ ਦੁਨੀਆ ਦੇ ਵਿੱਚ ਸਿੱਖਾਂ ਦੀ ਪਹਿਚਾਣ ਬਰਕਰਾਰ ਰੱਖੀ ਆ, ਚਾਹੇ ਉਹ ਸਿਰ ਤੇ ਪੱਗ ਬੰਨ੍ਹ ਕੇ ਤੇ ਚਾਹੇ ਕੰਮ ਕਰਕੇ ਕੀਤੀ ਆ, ਉਹਦੇ ਨਾਲ ਨਾਲ ਹੀ ਖਾਲਿਸਤਾਨ ਦੀ ਸਟਰਗਲ ਨੂੰ ਅੱਗੇ ਲੈ ਕੇ ਜਾਣ ਦੇ ਲਈ ਤੁਹਾਡੇ ਉੱਤੇ ਇਹ ਜ਼ਿੰਮੇਵਾਰੀ ਆ ਵੀ ਉਹਨਾਂ ਮੁਲਕਾਂ ਦੇ ਨਾਲ ਕੂਟਨੀਤਿਕ ਰਿਲੇਸ਼ਨ ਬਿਲਡ ਕਰੋ, ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ ਕੋਸ਼ਿਸ਼ਾਂ ਕਰੋ ਔਰ ਇਹ ਤੁਹਾਡੀ ਕਾਮਯਾਬੀ ਹੋਏਗੀ ਮੂਵਮੈਂਟ ਦੀ, ਜਿੱਦਣ ਉਹ ਮੁਲਕ, ਚਾਹੇ ਉਹ ਦੁਨੀਆ ਦਾ ਕੋਈ ਇੱਕ ਮੁਲਕ ਹੀ ਬੋਲੇ, ਜਿੱਦਣ ਉਹ ਖਾਲਿਸਤਾਨ ਦੀ ਮੂਵਮੈਂਟ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਏਗਾ ਔਰ ਖਾਲਿਸਤਾਨ ਦੀ ਮੂਵਮੈਂਟ ਨੂੰ UN ਦੇ ਵਿੱਚ ਜਾ ਕੇ ਬੋਲੇਗਾ ਵੀ ਪੰਜਾਬ ਖਾਲਿਸਤਾਨ ਬਣਨਾ ਚਾਹੀਦਾ। ਇਹ ਹੈ ਸਾਡੀ ਕਾਮਯਾਬੀ। ਸੋ ਉਹਨਾਂ ਦੀ ਉਸ ਕਾਮਯਾਬੀ ਨੂੰ ਸਿਰੇ ਲਾਉਣ ਦੇ ਲਈ ਪੰਜਾਬ ਵਾਲਿਆਂ ਦੀ ਜ਼ਿੰਮੇਵਾਰੀ ਕੀ ਆ? ਕਿ ਘਰਾਂ 'ਚ ਬਹਿ ਜਾਣਾ? ਨਹੀਂ, ਸਾਨੂੰ ਸੜਕਾਂ ਤੇ ਉਤਰਨਾ ਪਏਗਾ। ਸਾਨੂੰ ਸਟੇਟ ਜਿਹੜਾ ਸਾਡੇ ਤੇ ਹਮਲੇ ਕਰਦੇ, ਉਹਦੇ ਜਵਾਬ ਦੇਣੇ ਪੈਣਗੇ। ਸਾਨੂੰ ਸੰਘਰਸ਼ ਕਰਨਾ ਪੈਣਾ ਹੈ। ਇਹ ਨਹੀਂ ਹੋਣਾ ਵੀ ਵਿਦੇਸ਼ਾਂ ਵਾਲੇ ਵਿਚਾਰੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਰਿਲੇਸ਼ਨ ਬਣਾਉਂਦੇ ਫਿਰਨ ਤੇ ਅਸੀਂ ਆਪਣੇ AC ਲਾ ਕੇ ਤੇ ਸੋਫੇ ਤੇ ਬੈਠੇ ਹੋਈਏ ਘਰ, ਐਵੇਂ ਨਹੀਂ ਬਣਨਾ। ਸੋ ਸੰਘਰਸ਼ ਕਰਨਾ ਪਏਗਾ ਨੌਜਵਾਨੋ। ਤੇ ਸੰਘਰਸ਼, ਮੈਂ ਚੌਥੀ ਪੰਜਵੀਂ ਵਾਰੀ ਇਹ ਗੱਲ ਕਹਿ ਤੀ ਜੇ, ਲਾਲਾ ਲਾਲਾ ਚੋਂ ਖਾਲਿਸਤਾਨ ਨਹੀਂ ਜੇ ਬਣਨਾ, ਕੱਲੇ ਨਾਅਰਿਆਂ ਚੋਂ ਖਾਲਿਸਤਾਨ ਨਹੀਂ ਬਣਨਾ। ਨਾਅਰੇ ਹੋਣੇ ਚਾਹੀਦੇ ਨੇ, ਪਰ ਨਾਅਰਿਆਂ ਦੇ ਨਾਲ ਨਾਲ ਖਾਲਿਸਤਾਨ ਦੀ ਸਮਝ ਵੀ ਹੋਣੀ ਚਾਹੀਦੀ ਹੈ। ਤੇ ਲੋਕਾਂ ਨੂੰ, ਦੁਨੀਆ ਨੂੰ ਆਪਣੇ ਗਲੇ ਲਾਉਣਾ ਸਿੱਖੋ। ਅਸੀਂ ਮਿੰਟ ਲਾਉਂਦੇ ਆਪਣੇ ਬੰਦੇ ਨੂੰ ਸਰਕਾਰ ਦੀ ਝੋਲੀ 'ਚ ਪਾਉਣ ਲੱਗਿਆਂ। ਜਿਹੜਾ ਬੰਦਾ ਜਿੰਨੀ ਗੱਲ ਕਰ ਸਕਦਾ ਖਾਲਿਸਤਾਨ ਦੀ, ਉਹਨੂੰ ਕਰਨ ਤੇ ਦਿਓ ਯਾਰ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਆਪਣੀ ਗੱਲ ਨਿਬੇੜਨ ਲੱਗਾ ਹਾਂ, ਉਸ ਤੋਂ ਬਾਅਦ ਮਾਫੀ ਹੈ। ਤੁਹਾਨੂੰ ਯਾਦ ਹੋਏਗਾ ਪਿੱਛੇ ਜਿਹੇ ਇਹ ਗੱਲ ਮੈਨੂੰ ਵੀ ਕਿਸੇ ਨੇ ਦੱਸੀ ਤੇ ਮੇਰੇ ਵੀ ਧਿਆਨ 'ਚ ਆਈ ਵੀ ਵਾਕਿਆ ਅਸੀਂ ਇਦਾਂ ਹੀ ਕਰਦੇ ਆਹ। ਇੰਡੀਅਨ ਕ੍ਰਿਕਟਰ ਆ ਹਰਭਜਨ ਸਿੰਘ, ਰਿਟਾਇਰ ਹੋ ਗਿਆ। ਉਹਨੇ ਨਾ ਪਿਛਲੇ ਕਿ ਸ਼ਾਇਦ ਉਹ ਤੋਂ ਪਿਛਲੇ ਸਾਲ ਜੂਨ ਦੇ ਵਿੱਚ ਸੰਤਾਂ ਦਾ ਪੋਸਟਰ ਪਾ ਤਾ ਆਪਣੀ ਸੋਸ਼ਲ ਮੀਡੀਆ ਦੇ ਉੱਤੇ। ਹੁਣ ਉਹਨੇ ਪੋਸਟਰ ਪਾ ਤਾ ਸੰਤਾਂ ਦਾ, ਇਹਦਾ ਮਤਲਬ ਉਹਦੇ ਦਿਲ 'ਚ ਕਿਤੇ ਨਾ ਕਿਤੇ ਸੰਤਾਂ ਦੀ ਇੱਜ਼ਤ ਮਾਣ ਸਤਿਕਾਰ ਸੀ, ਉਹਨੇ ਤਾਂ ਹੀ ਪਾਇਆ ਨਾ।
ہن اوہدی سمسیا کی بن گئی وی سارا عمر ਜਿਹੜਾ ਜਿਸ ਮੁਲਕ ਦੇ ਲਈ ਖੇਡਦਾ ਰਿਹਾ ਤੇ ਉਹਦੇ ਵਿੱਚ ਉਹਨੇ ਅੱਜ ਵੀ ਕੰਮ ਕਰਨਾ ਤੇ ਉੱਥੋਂ ਕਮਾਈ ਕਰਨੀ ਆ। اوہ ਤੋਂ ਬਾਅਦ ਸਟੇਟ ਦਾ ਉੱਤੇ ਦਬਾਅ ਬਣਿਆ ਤੇ ਉਹਨੇ ਆਪਣੀ ਸੋਸ਼ਲ ਮੀਡੀਆ ਤੋਂ ਪੋਸਟਰ ਹਟਾ ਤਾ। ਹੁਣ ਸਾਡੇ ਬੰਦਿਆਂ ਨੇ ਇਹ ਨਹੀਂ ਸੋਚਿਆ ਵੀ ਯਾਰ, ਜਿਹੜੇ ਬੰਦੇ ਨੇ ਇੱਕ ਵਾਰੀ ਪਾਇਆ, ਇਹਦਾ ਮਤਲਬ ਉਹਦੇ ਮਨ 'ਚ ਕਿਤੇ ਨਾ ਕਿਤੇ ਤੇ ਖਾਲਿਸਤਾਨ ਸੀਗਾ ਨਾ। ਅਸੀਂ ਜਦੋਂ ਉਹਨੇ ਹਟਾ ਤਾ ਨਾ, ਉਹਨੂੰ ਉਹ ਗਾਲ ਵਾਹੀ, ਸਰਕਾਰੀ ਫਲਾਣ ਢੀਂਗ, ਦਬ ਗਿਆ, ਮਰ ਗਿਆ, ਇਹ ਹੋ ਗਿਆ। ਮਤਲਬ ਇਹ ਕੀ ਆ ਸਾਡਾ? ਮੈਂ ਕਹਿੰਦਾ ਕੋਈ ਬੰਦਾ ਜਿੰਨੀ ਗੱਲ ਕਰੇ, ਅਸੀਂ ਚੁੱਕ ਕੇ ਮਾਰਿਆ ਨਾ ਸਟੇਟ ਦੀ ਝੋਲੀ 'ਚ ਉਸੇ ਵੇਲੇ ਵੀ ਨਹੀਂ, ਤੂੰ ਇੱਕ ਵਾਰੀ ਪਾ ਕੇ ਬਾਅਦ 'ਚ ਲਾਹ ਕਿਉਂ ਦਿੱਤਾ? ਅਸੀਂ ਇਹ ਨਹੀਂ ਸੋਚਿਆ ਵੀ ਯਾਰ ਚੱਲ ਇੱਕ ਵਾਰੀ ਤੇ ਪਾਇਆ ਨਾ, ਇੱਕ ਵਾਰੀ ਤੇ ਗੱਲ ਕੀਤੀ ਨਾ ਉਹਨੇ। ਪਰ ਅਸੀਂ ਨਹੀਂ, ਉਸੇ ਵੇਲੇ ਦੂਜੇ ਪਾਸੇ ਹੋ ਗਏ ਵੀ ਨਹੀਂ, ਤੂੰ ਲਾਹਿਆ ਤੇ ਲਾਹਿਆ ਕਿਉਂ? ਮੈਂ ਕਹਿੰਦਾ ਵੀ ਜਿਹੜਾ ਬੰਦਾ ਜਿੰਨੀ ਗੱਲ ਕਰ ਸਕਦਾ ਨਾ, ਉਹਨੂੰ ਸਪੇਸ ਦਈਏ, ਗੱਲ ਦੇ ਨਾਲ ਲਾਈਏ। ਖਾਲਿਸਤਾਨ ਦਾ ਸੰਘਰਸ਼ ਬੜਾ ਵਿਸ਼ਾਲ ਆ, ਖੁੱਲ੍ਹਾ ਆ। ਇਹਦੇ ਵਿੱਚ ਜਿਹੜਾ ਵੀ ਆਵੇ, ਜਿੰਨੇ ਕਦਮ ਵੀ ਆਵੇ, ਪ੍ਰਵਾਨ ਕਰੀਏ। ਤੇ ਖਾਲਿਸਤਾਨ ਦਾ ਸੰਘਰਸ਼ Bhai Hardeep Singh Nijjar ਵਰਗੇ ਜਿਹੜੇ ਸ਼ਹੀਦ ਸਾਡੇ ਹੋਏ ਨੇ, ਇਹਨਾਂ ਦੇ ਖੂਨ ਦੇ ਨਾਲ ਰੰਗਿਆ ਹੋਇਆ ਹੈ ਤੇ ਇਹ ਰੰਗ ਇੰਨਾ ਫਿੱਕਾ ਨਹੀਂ ਗਾ ਵੀ ਮੇਰੇ ਵਰਗੇ ਜਾਂ ਕੋਈ ਹੋਰ ਦੂਜੇ ਤੀਜੇ ਸੰਘਰਸ਼ ਤੋਂ ਥਿੜਕ ਜਾਣ ਤੇ ਖਾਲਿਸਤਾਨ ਦਾ ਸੰਘਰਸ਼ ਫਿੱਕਾ ਪੈ ਜਾਏਗਾ। ਇਹ ਨਹੀਂ ਪੈਣਾ। ਖਾਲਿਸਤਾਨ ਇਸ ਦੁਨੀਆ ਦੇ ਵਿੱਚ ਰੂਪਮਾਨ ਹੋਣਾ ਆ। ਪੰਜਾਬ ਨੇ ਇੱਕ ਨਾ ਇੱਕ ਦਿਨ ਆਜ਼ਾਦ ਹੋਣਾ ਆ। ਇਹ ਗੁਰੂ ਦੀ ਮਿਹਰ ਆ ਵੀ ਉਹਨੇ ਸਾਡੀ ਝੋਲੀ 'ਚ ਕਿੱਦਣ ਪਾਉਣਾ, ਪਰ ਸਾਡਾ ਸੰਘਰਸ਼ ਨਹੀਂ ਰੁਕਣਾ ਚਾਹੀਦਾ। ਔਰ ਜੇ ਸੰਘਰਸ਼ ਕਰਦੇ ਰਵਾਂਗੇ, ਮਿਹਨਤ ਕਰਦੇ ਰਵਾਂਗੇ, ਤੇ ਮੇਰਾ ਤੁਹਾਡੇ ਨਾਲ ਵਾਅਦਾ ਤੇ ਮੈਨੂੰ ਗੁਰੂ ਤੇ ਯਕੀਨ ਆ ਕਿ ਖਾਲਿਸਤਾਨ ਇੱਕ ਨਾ ਇੱਕ ਦਿਨ ਪੰਥ ਤੇ ਪੰਜਾਬ ਦੀ ਝੋਲੀ 'ਚ ਜ਼ਰੂਰ ਪਏਗਾ। ਇਸੇ ਹੀ ਅਰਦਾਸ ਦੇ ਨਾਲ ਸੋ ਗੁਰੂ ਮਹਾਰਾਜ ਅੱਗੇ ਰਾਜ ਕਰੇਗਾ ਖਾਲਸਾ ਦੀ ਅਰਦਾਸ ਕਰਦਾ ਆ ਔਰ ਖਾਲਿਸਤਾਨ ਦੇ ਸੁਪਨੇ ਨੂੰ ਆਪਣੇ ਮਨ 'ਚ ਸਮਾ ਕੇ ਗੁਰੂ ਅੱਗੇ ਅਰਦਾਸ ਕਰਦਾ ਹੈ ਕਿ ਸਾਨੂੰ ਸਾਡਾ ਰਾਜ ਭਾਗ ਮਿਲੇ ਔਰ ਅਸੀਂ ਉਹਦੇ ਲਈ ਆਖਰੀ ਸਾਹਾਂ ਤੱਕ ਡਟੇ ਰਹੀਏ। ਇਸੇ ਅਰਦਾਸ ਦੇ ਨਾਲ ਨੌਜਵਾਨਾਂ ਤੋਂ ਅਪੀਲ ਕਰਦਾ ਕਿ ਆਪਣੀ ਪੀੜ੍ਹੀ ਨੂੰ ਸਾਂਭੋ। ਸਾਡੇ ਬਜ਼ੁਰਗਾਂ ਨੇ ਜ਼ਿੰਮੇਵਾਰੀ ਨਿਭਾਈ ਹੈ, ਹੁਣ ਵਾਰੀ ਸਾਡੀ ਤੁਹਾਡੀ ਆ, ਇਕੱਠੇ ਹੋ ਕੇ ਤੁਰੀਏ, ਖਾਲਿਸਤਾਨ ਨੂੰ ਇਸ ਧਰਤੀ ਤੇ ਰੂਪਮਾਨ ਕਰੀਏ। ਸੋ ਇਹਨਾਂ ਹੀ ਗੱਲਾਂ ਦੇ ਨਾਲ ਜਿੰਨੀਆਂ ਵੀ ਭੁੱਲਾਂ ਚੁੱਕਾਂ ਹੋਈਆਂ ਨੇ, ਉਹਨਾਂ ਲਈ ਮਾਫੀ ਮੰਗਦਾ ਔਰ ਵਿਦੇਸ਼ਾਂ ਦੇ ਸਿੱਖਾਂ ਤੋਂ ਅਪੀਲ ਕਰਦਾ, ਉਹਨਾਂ ਤੋਂ ਇਹ ਬੇਨਤੀ ਕਰਦਾ ਹਾਂ ਕਿ ਆਪਣੇ ਰਿਲੇਸ਼ਨਸ ਦੂਸਰੇ ਮੁਲਕਾਂ ਦੇ ਨਾਲ ਬਿਲਡ ਕਰੋ। ਬੇਸ਼ੱਕ ਉਹ ਜਿਹੜੀ ਮਰਜ਼ੀ ਵਿਚਾਰਧਾਰਾ ਵਾਲੇ ਹੋਣ, ਉਹਨਾਂ ਨੂੰ ਆਪਣੇ ਪਿੱਠ ਤੇ ਖਿਲਾਰੀਏ ਔਰ ਖਾਲਿਸਤਾਨ ਨੂੰ ਇਸ ਦੁਨੀਆ ਦੇ ਉੱਤੇ, ਇਸ ਧਰਤੀ ਦੇ ਉੱਤੇ ਰੂਪਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।